ਲੱਖੇ ਸਿਧਾਣੇ ਵੀਰ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਪਾਣੀ ਬਚਾਉਣ ਵਾਸਤੇ, ਜਿਹੜਾ ਲੁਧਿਆਣੇ ਦੇ ਵਿੱਚ ਅੱਜ ਵੱਡਾ ਇਕੱਠ ਸੀਗਾ। ਬੁੱਢਾ ਨਾਲਾ, ਜਿਹੜਾ ਬੁੱਢਾ ਦਰਿਆ, ਉਹਦੇ ਵਿੱਚ ਗੰਦਾ ਪਾਣੀ ਫੈਕਟਰੀਆਂ ਵੱਲੋਂ ਪਾਇਆ ਜਾ ਰਿਹਾ, ਉਹਨਾਂ ਨੂੰ ਰੋਕਣ ਵਾਸਤੇ, ਪਾਣੀ ਨੂੰ ਗੰਦਾ ਹੋਣ ਤੋਂ ਬਚਾਉਣ ਵਾਸਤੇ ਇੱਕ ਇਕੱਠ ਲਿਖਿਆ ਗਿਆ ਸੀ। ਅੱਜ ਪ੍ਰਸ਼ਾਸਨ ਵੱਲੋਂ, ਪੰਜਾਬ ਪੁਲਿਸ ਵੱਲੋਂ ਥਾਂ ਥਾਂ ਤੇ ਜਿਹੜੇ ਆਗੂ ਸੀ, ਜਿਨ੍ਹਾਂ ਨੇ ਉੱਥੇ ਪਹੁੰਚ ਕੇ ਹਾਜ਼ਰੀਆਂ ਲਵਾਉਣੀਆਂ ਸੀ, ਉਹਨਾਂ ਨੂੰ ਥਾਂ ਥਾਂ ਤੇ ਰੋਕਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਤੋਂ ਜੁੜੇ ਹਾਂ ਜੀ। ਅੱਜ ਵੀਰ ਲੱਖੇ ਸਿੰਘ ਸਿਧਾਣੇ ਵੱਲੋਂ ਜੋ ਬੁੱਢੇ ਦਰਿਆ ਦੇ ਉੱਤੇ ਲੁਧਿਆਣੇ ਵਿਖੇ ਮੋਰਚਾ ਲਾਇਆ ਗਿਆ ਹੈ, ਸੋ ਅੱਜ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਨੇ ਉੱਥੇ ਜਾਣਾ ਸੀ, ਪਰ ਪੰਜਾਬ ਪੁਲਿਸ ਵੱਲੋਂ ਭਾਰੀ ਫੋਰਸ ਲਾ ਕਰਕੇ ਜਿਹੜਾ ਹੈ ਉਹ ਪੜਾਅ ਦੇ ਉੱਤੇ ਹੀ ਰੋਕ ਲਿਆ ਗਿਆ। ਆਪਾਂ ਬਾਬਾ ਜੀ ਬੈਠੇ ਨੇ, ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਲੱਖੇ ਸਿਧਾਣੇ ਵੀਰ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਪਾਣੀ ਬਚਾਉਣ ਵਾਸਤੇ, ਜਿਹੜਾ ਲੁਧਿਆਣੇ ਦੇ ਵਿੱਚ ਅੱਜ ਵੱਡਾ ਇਕੱਠ ਸੀਗਾ। ਬੁੱਢਾ ਨਾਲਾ, ਜਿਹੜਾ ਬੁੱਢਾ ਦਰਿਆ, ਉਹਦੇ ਵਿੱਚ ਗੰਦਾ ਪਾਣੀ ਫੈਕਟਰੀਆਂ ਵੱਲੋਂ ਪਾਇਆ ਜਾ ਰਿਹਾ, ਉਹਨਾਂ ਨੂੰ ਰੋਕਣ ਵਾਸਤੇ, ਪਾਣੀ ਨੂੰ ਗੰਦਾ ਹੋਣ ਤੋਂ ਬਚਾਉਣ ਵਾਸਤੇ ਇੱਕ ਇਕੱਠ ਲਿਖਿਆ ਗਿਆ ਸੀ। ਅੱਜ ਪ੍ਰਸ਼ਾਸਨ ਵੱਲੋਂ, ਪੰਜਾਬ ਪੁਲਿਸ ਵੱਲੋਂ ਥਾਂ ਥਾਂ ਤੇ ਜਿਹੜੇ ਆਗੂ ਸੀ, ਜਿਨ੍ਹਾਂ ਨੇ ਉੱਥੇ ਪਹੁੰਚ ਕੇ ਹਾਜ਼ਰੀਆਂ ਲਵਾਉਣੀਆਂ ਸੀ, ਉਹਨਾਂ ਨੂੰ ਥਾਂ ਥਾਂ ਤੇ ਰੋਕਿਆ ਗਿਆ। ਤੇ ਅੱਜ ਇੱਥੋਂ ਬਾਬਾ ਗੁਰਵਿੰਦਰ ਸਿੰਘ ਜੀ ਸਿੰਘ ਸਾਹਿਬ ਤਰਨਾ ਦਲ ਦੇ ਮੁਖੀ, ਬਾਬਾ ਕਿਰਪਾਲ ਸਿੰਘ ਜੀ ਵੀ ਨੇ, ਜਥੇਦਾਰ ਬਾਬਾ ਮਾਨ ਸਿੰਘ ਜੀ ਘੋੜਿਆਂ ਦੇ ਜਥੇਦਾਰ, ਸਾਰੀਆਂ ਫੌਜਾਂ ਨੇ ਉੱਥੇ ਪਹੁੰਚਣਾ ਸੀ। ਜਿਹੜੇ ਹੋਰ ਨਿਹੰਗ ਸਿੰਘ ਨੇ ਦਲਾਂ ਪੰਥਾਂ ਦੇ ਲੁਧਿਆਣੇ ਏਰੀਏ ਦੇ, ਉਹ ਉੱਥੇ ਪਹੁੰਚ ਵੀ ਗਏ ਨੇ। ਜਥੇਦਾਰ ਜੱਸੜਾਂ ਵਾਲੇ, ਉਹ ਸਾਰੇ ਹੋਰ ਉੱਥੇ ਫੌਜਾਂ ਪਹੁੰਚੀਆਂ ਹੋਈਆਂ ਨੇ ਤੇ ਪੁਲਿਸ ਨੂੰ ਰੋਕਿਆ ਗਿਆ। ਸਾਰਾ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਖੜਾ ਤੇ ਪੂਰੀਆਂ ਰੋਕਾਂ ਲਾਈਆਂ ਗਈਆਂ ਨੇ ਵੀ ਤੁਸੀਂ ਇੱਥੋਂ ਜਾਣਾ ਨਹੀਂ ਹੈਗਾ, ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਦੋਂ ਵੀ ਹੋਰ ਕੋਈ ਪ੍ਰੋਗਰਾਮ ਹੋਊਗਾ ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ, ਕਿਉਂਕਿ ਸਰਕਾਰਾਂ ਨੂੰ ਵੀ ਅਪੀਲ ਕਰਦਾ। ਪਹਿਲਾਂ ਭਗਵੰਤ ਮਾਨ ਜਦੋਂ ਆਪਦੇ ਨਹੀਂ ਸੀ ਮੁੱਖ ਮੰਤਰੀ ਬਣਿਆ, ਉਸ ਟਾਈਮ ਅੱਜ ਤੋਂ 6-7 ਸਾਲ ਪਹਿਲਾਂ ਦੀ ਇੱਕ ਵੀਡੀਓ ਜਿਹੜੀ ਨੈੱਟ ਦੇ ਉੱਤੇ ਘੁੰਮ ਰਹੀ ਆ, ਉਹ ਆਪ ਕਹਿ ਰਿਹਾ ਕਿ ਸਾਡਾ ਪੰਜਾਬ ਦਾ ਪਾਣੀ ਦੂਸ਼ਿਤ ਹੋ ਰਿਹਾ, ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਪਾ ਕੇ ਸਾਨੂੰ ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ, ਉੱਤੇ ਰੋਕ ਲਾਈ ਜਾਵੇ। ਜੇ ਅੱਜ ਉੱਥੇ ਪਾਣੀ ਨੂੰ ਰੋਕਣ ਵਾਸਤੇ, ਉਹ ਬਚਾਉਣ ਵਾਸਤੇ ਅੱਜ ਇਕੱਠ ਲੋਕਾਂ ਨੇ ਕੀਤਾ, ਤਾਂ ਭਗਵੰਤ ਮਾਨ ਦੀ ਮੌਜੂਦਾ ਸਰਕਾਰ ਆ, ਆਪ ਉਹਨਾਂ ਲੋਕਾਂ ਨੂੰ ਰੋਕਿਆ ਜਾ ਰਿਹਾ, ਉੱਥੇ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਇਹ ਜਿਹੜੀ ਪ੍ਰਸ਼ਾਸਨ ਦੀ ਬਹੁਤ ਵਧੀਆ ਹਰਕਤ ਨਹੀਂ ਹੈਗੀ ਚੰਗੀ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਦੇ ਤੌਰ ਤੇ ਇਸ ਦਾ ਕੋਈ ਹੱਲ ਕੱਢਿਆ ਜਾਵੇ।
ਅੱਜ ਜਿਹੜੇ ਉੱਥੇ ਫੈਕਟਰੀਆਂ ਵਾਲੇ, ਉਹਨਾਂ ਨੇ ਵੀ ਇੱਕ ਸੁਨੇਹਾ ਕੱਲ੍ਹ ਦਿੱਤਾ ਸੀਗਾ, ਲਲਕਾਰਿਆ ਸੀ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਉੱਥੇ ਲੱਖ ਬੰਦਾ ਲੈ ਕੇ ਆਵਾਂਗੇ। ਪਰ ਜਿਹੜੇ ਪੰਜਾਬ ਦੇ ਲੋਕ ਅਣਖੀ ਨੇ, ਪੰਜਾਬ ਤੋਂ ਬਾਹਰੋਂ ਵੀ, ਰਾਜਸਥਾਨ ਤੋਂ ਵੀ, ਹਰਿਆਣਾ ਤੋਂ ਵੀ ਜਿਹੜੀਆਂ ਬਹੁਤ ਵੱਡੇ ਕਾਫਲੇ ਆ ਰਹੇ ਸੀ, ਥਾਂ ਥਾਂ ਤੇ ਨਾਕੇ ਲਾਤੇ, ਨਹੀਂ ਆ ਰਹੇ ਲੋਕ, ਥਾਂ ਥਾਂ ਤੇ ਰੋਕਿਆ ਗਿਆ ਤੇ ਲੱਖੇ ਸਿਧਾਣੇ ਨੂੰ ਵੀ ਰੋਕਿਆ ਗਿਆ, ਉਧਰ ਸੁੱਖ ਜਗਰਾਉਂ ਹੋਣੀ, ਸਾਰੇ ਜਿਹੜੇ ਪੀਪੀ ਹੋਣੀ, ਸਾਰੇ ਉਹ ਰੋਕੇ ਗਏ ਨੇ। ਇੱਥੇ ਵੀ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਤੁਸੀਂ ਨਹੀਂ ਜਾਣਾ, ਇੱਥੇ ਬੈਠੇ ਆ। ਦੇਖੋ, ਇਹ ਸਰਕਾਰ ਦੀਆਂ ਧੱਕੇਸ਼ਾਹੀਆਂ ਨੇ, ਕਿੰਨਾ ਚਿਰ ਧੱਕੇਸ਼ਾਹੀਆਂ ਕਰਨਗੀਆਂ ਸਰਕਾਰਾਂ? ਅਸੀਂ ਸਾਰੇ ਲੋਕਾਂ ਨੂੰ, ਸਾਰੀ ਸੰਗਤ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਵੱਧ ਚੜ੍ਹ ਕੇ ਆਪਣੇ ਪੰਜਾਬ ਨੂੰ ਬਚਾਈਏ, ਨਸ਼ਿਆਂ ਤੋਂ ਮੁਕਤ ਕਰਾਈਏ, ਗੰਦਾ ਪਾਣੀ ਜੋ ਸਾਡਾ ਹੋ ਰਿਹਾ ਇਹਨੂੰ ਬਚਾਈਏ। ਹੋਰ ਜਿਹੜੇ ਸਾਡੇ ਪੰਥਕ ਮਸਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ, ਹੋਰ ਸਾਡੇ ਪਾਣੀਆਂ ਦਾ ਮਸਲਾ, ਸਾਰਿਆਂ ਉੱਤੇ ਆਪਾਂ ਨੇ ਇਕਜੁੱਟ ਹੋ ਕੇ ਸੰਘਰਸ਼ ਲੜਨੇ ਨੇ। ਜੇ ਸੰਘਰਸ਼ ਕਰਾਂਗੇ ਫੇਰ ਹੀ ਸਾਡੀਆਂ ਜਿਹੜੇ ਹੱਕ ਨੇ ਉਹ ਸਾਨੂੰ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਬਾ ਜੀ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਪਾਣੀਆਂ ਦਾ ਮੁੱਦਾ ਚੱਲਦਾ ਪਿਆ ਹੈ, ਬੁੱਢੇ ਦਰਿਆ ਦਾ ਜਾਂ ਹੋਰ ਪਾਣੀ ਜਿਹੜੇ ਗੰਦਲੇ ਕੀਤੇ ਜਾ ਰਹੇ ਫੈਕਟਰੀਆਂ ਵੱਲੋਂ, ਇੰਡਸਟਰੀਆਂ ਵੱਲੋਂ, ਵਿੱਚ ਲੱਖਾ ਸਿਧਾਣਾ, ਹੋਰ ਪੰਜਾਬ ਦੇ ਬੜੇ ਨੌਜਵਾਨ, ਬੜੀ ਸੰਗਤ ਮਾਰੋ ਮਾਰ ਮਾਰਚ ਕਰਦੀ ਉੱਥੇ ਪਹੁੰਚ ਰਹੀ ਜੀ। ਤੇ 3 ਤਰੀਕ ਦੀ ਜਿਹੜੀ ਕਾਲ ਸੀਗੀ, ਸਾਡੇ ਨਿਹੰਗ ਸਿੰਘ ਵੀ ਰਾਜਸਥਾਨ ਤੋਂ ਬੜੇ ਆਏ ਨੇ, ਬਠਿੰਡੇ ਤੋਂ, ਲੁਧਿਆਣੇ ਤੋਂ। ਇਸ ਕਰਕੇ ਅਸੀਂ ਵੀ ਸਾਰੇ ਇੱਥੋਂ ਜਾਣਾ ਸੀਗਾ, ਪ੍ਰਸ਼ਾਸਨ ਨੇ ਰੋਕ ਲਾਈ ਵੀ ਨਹੀਂ ਜਾਣਾ ਹੈਗਾ। ਇਸ ਕਰਕੇ ਚਲੋ ਕੋਈ ਗੱਲ ਨਹੀਂ, ਆਪਾਂ ਤਕੜੇ ਹੋਈਏ, ਗਾਂਹ ਬੜਾ ਸਮਾਂ ਪਿਆ ਹੈ, ਆਪਾਂ ਇਸ ਕਰਕੇ ਇਹਨਾਂ ਚੀਜ਼ਾਂ ਤੇ ਇਨਸਾਫ ਲੈਣਾ ਹੈ। ਪੰਜਾਬ ਦਾ ਪਾਣੀ ਚੰਗਾ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ। ਜਿਹੜੀ ਇਹ ਇੰਡਸਟਰੀ ਵਾਲੇ ਵੀ, ਸਰਕਾਰਾਂ ਤਕੜੇ ਹੋ ਕੇ ਇਸ ਚੀਜ਼ ਤੇ ਸਾਥ ਦੇਣ, ਕਿਉਂਕਿ ਜੇ ਸਾਡੇ ਲਈ ਪਾਣੀ ਨਹੀਂ ਬਚਿਆ ਤੇ ਸਾਡੇ ਬੱਚਿਆਂ ਦਾ ਕੀ ਭਵਿੱਖ ਹੋਏਗਾ? ਹੁਣ ਰਾਮੇ ਮੰਡੀ ਲਾ ਲਓ, ਸੰਗਰੂਰ ਏਰੀਆ ਸਾਰਾ ਕੈਂਸਰ ਨਾਲ ਭਰ ਗਿਆ ਹੈ। ਲੋਕਾਂ ਦੀ ਕਿਡਨੀਆਂ ਫੇਲ ਹੋ ਰਹੀਆਂ ਮਾੜੇ ਪਾਣੀ ਕਰਕੇ। ਇਸ ਕਰਕੇ ਆਪਾਂ ਤਕੜੇ ਹੋ ਕੇ, ਜੇ ਅੱਜ ਪ੍ਰਸ਼ਾਸਨ ਨੇ ਰੋਕਿਆ ਕੋਈ ਗੱਲ ਨਹੀਂ, ਆਪਾਂ ਹੋਰ ਤਕੜੇ ਹੋ ਕੇ ਵੱਡੇ ਇਕੱਠ ਕਰੀਏ ਤੇ ਪਾਣੀ ਦੇ ਮੁੱਦਿਆਂ ਤੇ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਨੌਜਵਾਨਾਂ ਦਾ ਸਾਥ ਦਈਏ। ਸਾਰੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਖਾਲਸਾ ਪ੍ਰਸ਼ਾਸਨ।